ਲੰਬੀ ਦੂਰੀ ਦੀ ਯਾਤਰਾ ਲਈ ਜਹਾਜ਼ ਸਭ ਤੋਂ ਤੇਜ਼ ਤੇ ਸਭ ਤੋਂ ਸੁਰੱਖਿਅਤ ਸਾਧਨ ਮੰਨਿਆ ਜਾਂਦਾ ਹੈ, ਪਰ ਇਹਨਾਂ ਦੀਆਂ ਟਿਕਟਾਂ ਦੀ ਕੀਮਤ ਜ਼ਿਆਦਾ ਹੋਣ ਕਾਰਨ ਕਈ ਲੋਕਾਂ ਦਾ ਜਹਾਜ਼ ਦਾ ਝੂਟਾ ਲੈਣ ਦਾ ਸੁਪਨਾ ਸੁਪਨਾ ਹੀ ਰਹਿ ਜਾਂਦਾ ਹੈ। ਕੁਝ ਲੋਕ ਪੈਸੇ ਬਚਾਉਣ ਅਤੇ ਆਪਣੀ ਮੰਜ਼ਿਲ 'ਤੇ ਛੇਤੀ ਪਹੁੰਚਣ ਲਈ ਬੱਸਾਂ 'ਚ ਵੀ ਖੜ੍ਹੇ ਹੋ ਕੇ ਸਫ਼ਰ ਕਰ ਲੈਂਦੇ ਨੇ। ਤੁਹਾਨੂੰ ਕਿਵੇਂ ਲੱਗੇਗਾ ਜੇਕਰ ਜਹਾਜ਼ ਵਿੱਚ ਵੀ ਖੜ੍ਹੇ ਹੋ ਕੇ ਸਫ਼ਰ ਕਰਨਾ ਪਵੇ? ਇਸੇ ਸੋਚ ਨੂੰ ਲੈ ਕੇ ਯੂਰਪ ਦੀਆਂ ਕੁਝ ਸਸਤੀਆਂ ਏਅਰਲਾਈਨਾਂ ਇਹ ਯੋਜਨਾ ਬਣਾ ਰਹੀਆਂ ਨੇ ਕਿ ਜਹਾਜ਼ ਦੀਆਂ ਟਿਕਟਾਂ ਸਸਤੀਆਂ ਕਰ ਦਿੱਤੀਆਂ ਜਾਣ ਅਤੇ ਸਸਤੀਆਂ ਟਿਕਟਾਂ ਵਾਲਿਆਂ ਨੂੰ ਜਹਾਜ਼ ਵਿੱਚ ਖੜ੍ਹੇ ਹੋ ਕੇ ਸਫ਼ਰ ਕਰਨ ਦੀ ਆਗਿਆ ਹੋਵੇ। ਅਗਲੇ ਸਾਲ ਤੋਂ ਹੀ ਇਹ ਸਕੀਮ ਸ਼ੁਰੂ ਹੋਣ ਦੀ ਸੰਭਾਵਨਾ ਹੈ। ਖੜ੍ਹੇ ਹੋ ਕੇ ਜਾਣ ਲਈ ਜਹਾਜ਼ਾਂ ਵਿੱਚ ਇੱਕ ਵੱਖਰੀ ਤਰ੍ਹਾਂ ਦੀਆਂ ਸੀਟਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ, ਜਿਸ ਨੂੰ ਸਕਾਈ ਰਾਈਡਰ 2.0 ਕਿਹਾ ਜਾਂਦਾ ਹੈ। ਇਟਲੀ ਦੀ ਇਹ ਕੰਪਨੀ ਵੱਲੋਂ ਅਜਿਹੀਆਂ ਸੀਟਾਂ ਡਿਜ਼ਾਈਨ ਕੀਤੀਆਂ ਗਈਆਂ ਨੇ। ਇਹ ਸੀਟਾਂ ਇੱਕ ਸਾਈਕਲ ਸੈਡਲ ਵਰਗੀਆਂ ਦਿਸਦੀਆਂ ਨੇ, ਭਾਵ ਸਾਈਕਲ ਦੀ ਕਾਠੀ ਵਰਗੀਆਂ ਹੁੰਦੀਆਂ ਨੇ, ਜੋ ਜਹਾਜ਼ ਦੇ ਫਰਸ਼ ਅਤੇ ਛੱਤ ਨਾਲ ਜੁੜੀਆਂ ਹੁੰਦੀਆਂ ਨੇ ਅਤੇ ਇਹਨਾਂ ਵਿੱਚ ਸੀਟ ਬੈਲਟ ਵੀ ਹੁੰਦੀ ਹੈ। ਯਾਤਰੀਆਂ ਨੂੰ ਲਗਭਗ 45 ਡਿਗਰੀ ਦੇ ਕੋਣ 'ਤੇ ਖੜ੍ਹਾ ਰਹਿਣਾ ਪੈਂਦਾ ਹੈ, ਜਿਸ ਵਿੱਚ ਉਹਨਾਂ ਦੇ ਪੈਰਾਂ ਅਤੇ ਐਬਡੋਮੀਨਲ ਮਾਸਪੇਸ਼ੀਆਂ ਦੀ ਵਰਤੋਂ ਹੁੰਦੀ ਹੈ। ਇਹ ਸੀਟਾਂ ਹਲਕੀਆਂ ਹੁੰਦੀਆਂ ਨੇ ਤੇ ਆਮ ਸੀਟਾਂ ਨਾਲੋਂ ਕਾਫ਼ੀ ਘੱਟ ਥਾਂ ਘੇਰਦੀਆਂ ਨੇ, ਜਿਸ ਨਾਲ ਜਹਾਜ਼ ਵਿੱਚ ਆਮ ਨਾਲੋਂ 20% ਵੱਧ ਯਾਤਰੀਆਂ ਨੂੰ ਬਿਠਾਇਆ ਜਾ ਸਕਦਾ ਹੈ। ਇਸ ਨਾਲ ਏਅਰਲਾਈਨ ਕੰਪਨੀਆਂ ਦਾ ਲਾਭ ਵਧੇਗਾ ਅਤੇ ਟਿਕਟਾਂ ਦੀਆਂ ਕੀਮਤਾਂ ਵੀ ਘਟ ਸਕਦੀਆਂ ਨੇ। ਇਹ ਸੀਟਾਂ ਖਾਸ ਤੌਰ 'ਤੇ 2 ਘੰਟਿਆਂ ਜਾਂ ਉਸ ਤੋਂ ਘੱਟ ਸਮੇਂ ਦੀਆਂ ਉਡਾਨਾਂ ਲਈ ਬਣਾਈਆਂ ਗਈਆਂ ਨੇ। ਇਟਲੀ ਦੀ ਇਸ ਕੰਪਨੀ ਦਾ ਕਹਿਣਾ ਹੈ ਕਿ ਇਹ ਸੀਟਾਂ ਹਵਾਈ ਸੁਰੱਖਿਆ ਨਿਯਮਾਂ ਦਾ ਪਾਲਣ ਕਰਦੀਆਂ ਹਨ ਅਤੇ ਸਾਰੇ ਸੁਰੱਖਿਆ ਟੈਸਟ ਪਾਸ ਕਰ ਚੁੱਕੀਆਂ ਹਨ। ਹਾਲਾਂਕਿ ਅਜੇ ਤੱਕ ਕਿਸੇ ਵੀ ਏਅਰਲਾਈਨ ਨੇ ਇਹਨਾਂ ਸੀਟਾਂ ਨੂੰ ਆਪਣੇ ਜਹਾਜ਼ਾਂ ਵਿੱਚ ਫਿੱਟ ਕਰਨ ਦੀ ਪੁਸ਼ਟੀ ਨਹੀਂ ਕੀਤੀ। ਇਹ ਨਵੀਂ ਯੋਜਨਾ ਯਾਤਰੀਆਂ ਦੇ ਸਸਤੀ ਹਵਾਈ ਯਾਤਰਾ ਦੇ ਸੁਪਨਿਆਂ ਨੂੰ ਸਾਕਾਰ ਕਰ ਸਕਦੀ ਹੈ, ਪਰ ਇਸ ਨਾਲ ਯਾਤਰਾ ਦੀ ਸੁਵਿਧਾ ਅਤੇ ਆਰਾਮ 'ਤੇ ਵੀ ਪ੍ਰਭਾਵ ਪੈ ਸਕਦਾ ਹੈ।